ਤੂ ਦੂਰ ਦੇਵੀ ਆਹਨਸ ਸਹਜ ਸੁਪਾਈ ਦਰਸਨ ਪਰਸੇ ਗੁਰੂ ਕੈ ਜਨਮ ਮਰਨ ਦੁਖ ਓਅ ਸਿਫਤਖ ਸਮੰਦੀ ਨੂਰ ਅਰਸਹ ਕੋਰਸਹ ਉਦੋ ਡਿਠੇ ਸੱਚੇ ਪਾਤ ਸਹਾ ਮਲ ਜਨਮ ਜਨਮ ਦੀ ਸਜਣ ਸੱਚਾ ਪਾਤ ਸਹਾ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀਐ सबना दा वि सजन सच्चा पत सहो जिस पास बैठ्या सोहि सबना दे सा ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਰਠਾ ਮਹਲਾ ਪੰਜਵਾ ਗਣ ਗਾਵ ਪੂਰਨ ਅਬਨਾਸੀ ਕਾਮ ਕ੍ਰੋਧ ਬਿਖਜਾਰੇ ਮਹਾ ਬਿਖਮ ਅਗਨ ਕੋ ਸਾਗਰ ਸਾਧੂ ਸੰਗ ਉਦਾਰੇ ਗੁਣ ਗਾਵੋ ਪੂਰਨ ਅਬਨਾਸੀ ਕਾਮ ਕ੍ਰੋਧ ਵਿਖਜਾਰੇ ਆ ਬੇਖਮ ਅਗਨ ਕੋ ਸਾਗਰ ਸਾਧੂ ਸੰਗ ਉਦਾਰੇ ਪੂਰ ਗੁਰ ਮਿਟਿਓ ਭਰਮ ਅੰਧੇਰਾ ਭਾਜ ਪ੍ਰੇਮ ਉ ਭਗਤ ਪ੍ਰਵਨੇਰਾ ਰਹਾ ਹਰ ਹਰ ਨਾਮ ਨਿਧਾਨ ਰਸ ਪੀਆ ਮਨ ਤਨ ਰਹੇ ਅਗਾਈ ਜਤ ਕਤ ਪੂਰ ਰਹੋ ਪਰਮੇ ਸਾਰਾ ਕਤ ਆਵੇ ਕਤ ਜਾਈ ਜਾਪ ਤਪ ਸੰਜਮ ਗਿਆਨ ਤਤ ਬੇਤਾ ਜਿਸ ਮਨ ਵਸੈ ਗੋਪਾਲਾ ਨਾਮ ਰਤਨ ਜਿਨ ਗੁਰਮੁਖ ਪਾਇਆ ਤਾ ਕੀ ਪੂਰਨ ਕਾਲਾ ਕਲ ਕਲੇਸਾ ਮਿਟੇ ਦੁਖ ਸਗਲੇ ਕਾਟੀ ਜਮ ਕੀ ਫਾਸਾ ਕੋ ਨਾਨਕ ਪ੍ਰਭ ਕਿਰਪਾ ਤਾਰੀ ਮਾਨ ਤਨ ਭੇ ਬਿਗਾਸਾ ਕਾਲ ਕਲੇਸ਼ਾ ਮਿਟੇ ਦੁੱਖ ਸਗਲੇ ਕਾਟੀ ਜਮ ਕੀ ਫਾਸਾ ਕੋ ਨਾਨਕ ਪ੍ਰਭ ਕਿਰਪਾ ਤਾਰੀ ਮਨ ਤਨ ਭੇ ਬਿਗਾਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠਾ ਮਹੱਲਾ ਪੰਜਵਾ ਗੁਣ ਗਾਵਹੁ ਪੂਰਨ ਅਬਿਨਾਸੀ ਕਾਮ ਕ੍ਰੋਧ ਬਿਖਜਾਰੇ ਮਹਾ ਬਿਖਮ ਅਗਨ ਕੋ ਸਾਗਰ සාදු සංග உदाරේ